ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਘਰੀਂ ਰੱਖੜੀ ਬਣਾਉਣਾ ਸਿਖਾਉਂਦੇ ਹਾਂ ਜੀ, ਜਿਹੜੀ ਕਿ ਬਹੁਤ ਹੀ ਵਧੀਆ ਬਣਦੀ ਹੈ। ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਦੇਖੋ, ਜਿਵੇਂ ਕਿ ਆਪਣੇ ਇਹ ਗੋਲੀਆਂ ਵਾਲੇ ਪੱਤੇ ਹੁੰਦੇ ਨੇ, ਆਪਾਂ ਇਹਨਾਂ ਨੂੰ ਗੋਲੀਆਂ ਖਤਮ ਹੋ ਜਾਂਦੀਆਂ ਜਦੋਂ ਪੱਤਾ ਸਿੱਟ ਦਿੰਦੇ ਹਾਂ। ਅੱਜ ਮੈਂ ਤੁਹਾਨੂੰ ਇਸੇ ਤੋਂ ਇੱਕ ਰੱਖੜੀ ਬਣਾ ਕੇ ਦਿਖਾਉਂਦੀ ਹਾਂ। ਦੇਖੋ, ਜਦੋਂ ਆਪਾਂ ਆਪਣੇ ਹੱਥਾਂ ਨਾਲ ਰੱਖੜੀ ਤਿਆਰ ਕਰਕੇ ਆਪਣੇ ਭਰਾ ਦੇ ਬੰਨ੍ਹਦੇ ਹਾਂ ਨਾ, ਤਾਂ ਆਪਦੇ ਮਨ ਨੂੰ ਬਹੁਤ ਸਕੂਨ ਮਿਲਦਾ, ਤਾਂ ਬਹੁਤ ਵਧੀਆ ਲੱਗਦਾ ਹੈ ਨਾ। ਪਹਿਲਾਂ ਕੀ ਕਰਦੀਆਂ ਹੁੰਦੀਆਂ ਸੀ ਬੁੜੀਆਂ, ਘਰ ਵਿੱਚ ਹੀ ਰੱਖੜੀ ਬਣਾ ਕੇ ਇਸ ਤਰ੍ਹਾਂ ਬੰਨ੍ਹਦੀਆਂ ਹੁੰਦੀਆਂ ਸੀਗੀਆਂ। ਹੁਣ ਆਪਾਂ ਥੋੜ੍ਹੀ ਜਿਹੀ ਫੈਂਸੀ ਰੱਖੜੀ ਬੰਨ੍ਹ ਦਿੰਦੇ ਹਾਂ। ਪਹਿਲਾਂ ਖੰਮਣੀ ਤੇ ਧਾਗੇ ਨਾਲ ਹੀ ਰੱਖੜੀ ਦਾ ਇੱਕ ਤਿਉਹਾਰ ਮਨਾਇਆ ਜਾਂਦਾ ਸੀ। ਆ ਦੇਖੋ, ਆਪਾਂ ਇੱਕ ਲੈਤੀ ਹੈ ਜੀ ਨੇਲ ਪੋਲਿਸ਼। ਆਪਾਂ ਨਾ ਇਸ ਤਰ੍ਹਾਂ ਇਹਨੂੰ ਜਿੱਥੇ ਹੁੰਦੀ ਹੈ ਗੋਲੀ, ਆਪਾਂ ਉਹਨੂੰ ਉਸੇ ਤਰ੍ਹਾਂ ਸ਼ੇਪ ਦੇ ਵਿੱਚ ਪੇਂਟ ਕਰ ਦੇਣਾ। ਤੁਸੀਂ ਕੋਈ ਹੋਰ ਕਲਰ ਵੀ ਲੈ ਸਕਦੇ ਹੋ, ਵੈਸੇ ਮੈਂ ਰੈੱਡ ਸੀਗਾ ਮੇਰੇ ਕੋਲੇ ਨੇਲ ਪੋਲਿਸ਼, ਰੈੱਡ ਕਲਰ ਦੀ ਮੈਨੇ ਲਾ ਲਈ। ਦੇਖੋ, ਜਦੋਂ ਆਪਾਂ ਨੇਲ ਪੋਲਿਸ਼ ਸਾਰੀ ਕਿਤੇ ਲਗਾ ਦੇਣੀ ਹੈ। ਇੱਕ ਆਪਣੇ ਕੋਲੇ ਐਵੇਂ ਦੀ ਨਾ ਜਿਵੇਂ ਸ਼ਰਟਾਂ ਵਿੱਚੋਂ ਨਿਕਲਦੀ ਹੁੰਦੀ ਹੈ ਸਪੰਜ, ਉਹ ਸੀ, ਮੈਨੇ ਥੋੜ੍ਹੀ ਜਿਹੀ ਉਹ ਕੱਟ ਲਈ। ਇਹ ਥੋੜ੍ਹੀ ਜਿਹੀ ਸੋਫਟ ਹੁੰਦੀ ਹੈ। ਇਹਦੇ ਉੱਤੇ ਆਪਾਂ ਕੀ ਕਰਨਾ ਜੀ, ਇਹਨੂੰ ਚਿਪਕੇ ਦੇਣਾ, ਕਿਸੇ ਵੀ ਗਮ ਨਾਲ ਇਹਨੂੰ ਚਿਪਕੇ ਦੇਣਾ। ਅਤੇ ਆਲੇ ਦੁਆਲੇ ਮੈਂ ਥੋੜ੍ਹੀ ਥੋੜ੍ਹੀ ਜਗ੍ਹਾ ਰੱਖੀ ਹੈ, ਆਪਾਂ ਥੋੜ੍ਹੀ ਜਿਹੀ ਡੈਕੋਰੇਸ਼ਨ ਕਰਾਂਗੇ। ਦੇਖੋ, ਥੋੜ੍ਹੇ ਜਿਹੇ ਮੇਰੇ ਲਵੇ ਪਏ ਸੀਗੇ ਮੋਤੀ, ਆਪਾਂ ਇਹਦੇ ਆਲੇ ਦੁਆਲੇ ਇੱਕ ਥੋੜ੍ਹੀ ਜਿਹੀ ਨਾ ਫੈਵੀਕੋਲ ਦੀ ਮਦਦ ਨਾਲ ਇਹਨੂੰ ਚਿਪਕੇ ਦਾਂਗੇ। ਆਲੇ ਦੁਆਲੇ ਆਪਾਂ ਵਾਈਟ ਕਲਰ ਦੇ ਮੋਤੀ ਲਾਏ ਨੇਗੇ। ਤੁਸੀਂ ਦੇਖਿਓ, ਰੱਖੜੀ ਬਹੁਤ ਸੋਹਣੀ ਲੱਗਦੀ ਹੈ। ਅਤੇ ਆਪਾਂ ਇਹਨੂੰ ਸਾਰੇ ਕਿਤੇ ਹੈਗੀ ਹੈ ਜਿਹੜੀ ਆਪਾਂ ਇਹ ਲਗਾ ਲੈਣੇ ਹੈਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਕਿਵੇਂ ਦੀ ਲੱਗੀ ਰੱਖੜੀ ਬਣਾਈ ਹੋਈ। ਲਓ ਜੀ, ਆਪਾਂ ਸਾਰੇ ਕਿਤੇ ਹੈਗੇ ਜਿਹੜੇ ਆਪਾਂ ਵਾਈਟ ਕਲਰ ਦੇ ਨਾ ਮੋਤੀ ਪਏ ਸੀ ਆਪਣੇ ਕੋਲੇ, ਆਪਾਂ ਉਹ ਲਗਾ ਦਿੱਤੇ। ਦੇਖੋ ਜੀ, ਮੋਤੀ ਆਪਾਂ ਲਗਾ ਦਿੱਤੇ ਹੈ ਅਤੇ ਵਿਚਾਲੇ ਦੇਖੋ ਆਪਾਂ ਬਈਆ ਵੀ ਲਿਖ ਸਕਦੇ ਹਾਂ ਅਤੇ ਮੈਨੇ ਗਣੇਸ਼ ਬਣਾਤਾ ਇਸ ਤਰ੍ਹਾਂ, ਜਿਵੇਂ ਗਣੇਸ਼ ਬਣਿਆ ਹੁੰਦਾ ਨਾ, ਉਸ ਤਰ੍ਹਾਂ ਆਪਾਂ ਇਸ ਤਰ੍ਹਾਂ ਇੱਕ ਗਣੇਸ਼ ਦੀ ਟਾਈਪ ਬਣਾਤਾ। ਅਤੇ ਆਲੇ ਦੁਆਲੇ ਮੇਰੇ ਲਵੇ ਥੋੜ੍ਹਾ ਜਿਹਾ ਚਮਕੀਲਾ ਜਿਹਾ ਇੱਕ ਉਹ ਪਿਆ ਸੀਗਾ, ਮਤਲਬ ਕਿ ਲਿਕੁਇਡ 'ਚ ਮੈਂ ਆਲੇ ਦੁਆਲੇ ਥੋੜ੍ਹੀ ਸ਼ਾਈਨਿੰਗ ਕਰੇ, ਮੈਂ ਉਹ ਲਗਾਤਾ। ਇਸ ਤਰ੍ਹਾਂ ਬੁਰਸ਼ ਦੀ ਮਦਦ ਨਾਲ ਹੀ ਮੈਂ ਥੋੜ੍ਹੀ ਥੋੜ੍ਹੀ ਵੀ ਇਹਦੇ ਨਾਲ ਨਾ ਚਮਕ ਜਿਹੀ ਆ ਜੂਗੀ। ਆਪਾਂ ਕੁਛ ਵੀ ਲਗਾ ਸਕਦੇ ਹਾਂ, ਦੇਖੋ ਨਾ ਲਗਾਈਏ ਤਾਂ ਤਾਂ ਵੀ ਚੱਲੂਗਾ ਜੀ। ਇਸ ਤਰ੍ਹਾਂ ਪਹਿਲਾਂ ਆਪਾਂ ਇੱਕ ਥੋੜ੍ਹੀ ਜਿਹੀ ਖੰਮਣੀ ਲੈ ਕੇ ਤਿੰਨ ਲੜ ਕਰਕੇ ਜਿਵੇਂ ਆਪਾਂ ਆਪਣੀ ਚੋਟੀ ਬਣਾਉਂਦੇ ਹੁੰਦੇ ਹਾਂ ਨਾ, ਉਵੇਂ ਉਹਨੂੰ ਗੁੰਦ ਕੇ ਰੱਖ ਲਿਆ ਸੀਗਾ ਅਤੇ ਵਿਚਾਲੇ ਆਪਾਂ ਸੈਂਟਰ 'ਚ ਦੇਖੋ ਇਹਨੂੰ ਚਿਪਕੇ ਦਾਂਗੇ ਇਸ ਤਰ੍ਹਾਂ। ਲਓ ਜੀ, ਅਤੇ ਇੱਕ ਮੇਰੇ ਕੋਲੇ ਪਏ ਸੀ ਜੀ ਥੋੜ੍ਹੇ ਜਿਹੇ ਨਾ, ਇੱਕ ਸਟੋਨ ਟਾਈਪ ਹੀ ਹੁੰਦੀ ਹੈ ਲੜੀ ਜਿਹੀ ਬਣੀ ਹੋਈ ਨਗਾਂ ਵਾਲੀ, ਆਪਾਂ ਇਹਦੇ ਨਾਲ ਇੱਕ ਉਹ ਲਗਾ ਦਿੰਦੇ ਹਾਂ। ਦੇਖੋ ਜੀ, ਰੱਖੜੀ ਬੰਨ੍ਹ ਕੇ ਹੈਗੀ ਹੈ ਆਪਣੀ ਤਿਆਰ ਹੋ ਗਈ। ਘਰ ਵਿੱਚ ਆਪਾਂ ਇਸ ਤਰ੍ਹਾਂ ਰੱਖੜੀ ਬਣਾ ਕੇ ਤਿਆਰ ਕਰ ਸਕਦੇ ਹਾਂ। ਦੇਖੋ ਤੁਸੀਂ ਕਿੰਨੀ ਸੋਹਣੀ ਰੱਖੜੀ ਬੰਨ੍ਹੀ, ਵਧੀਆ ਲੱਗਦੀ ਹੈ ਜੀ, ਬਹੁਤ ਵਧੀਆ ਲੱਗ ਰਹੀ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ।
ਨਾ ਰੋਮੀ। ਹੂੰ।
ਇਹ ਕਿੱਥੇ ਆ?
ਹੈਂ?